ਤੁਹਾਡੇ ਸਾਰੇ ਸਹਿਯੋਗ ਦੇ ਨਾਲ ਆਪਾਂ ਇੱਕ ਲਾਈਵ ਸਟਿੰਗ ਕਰਕੇ ਖੰਨਾ ਮਲੇਰਕੋਟਲਾ ਰੋਡ ਤੇ ਠੇਕੇ ਦੇ ਵਿੱਚੋਂ ਜਿਹੜੀ ਸ਼ਰਾਬ, ਜਿਹਦੀ ਕਿ ਚਾਰ ਚਾਰ ਮਹੀਨੇ, ਤਿੰਨ ਤਿੰਨ ਮਹੀਨੇ ਮਿਆਦ ਪੁੱਗੀ ਦੀਆਂ ਜਿਹੜੀਆਂ ਬੋਤਲਾਂ ਸਟਿੰਗ ਕਰਕੇ ਫੜੀਆਂ ਨੇ। ਔਰ ਚਾਹੀਦਾ ਉਹ ਸੀ, ਉਹਨਾਂ ਤੋਂ ਬਾਅਦ ਸਾਡੀ ਖੰਨੇ ਦੇ ਪ੍ਰਧਾਨ ਸਰਬਜੀਤ ਸਿੰਘ ਕੰਗ ਵੱਲੋਂ ਇੱਕ ਲਿਖਤੀ ਜਿਹੜਾ ਹੈਗਾ ਸੀਗਾ ਬਿਆਨ ਵੀ ਦਰਜ ਕਰਾਏ ਗਏ ਨੇ, ਕਿਉਂਕਿ ਦੋ ਅਫਸਰ ਜਿਹੜੇ ਆਬਕਾਰੀ ਵਿਭਾਗ ਦੇ, ਜਿਹੜੇ ਕਿ ਉਹਨਾਂ ਦੇ ਨਾਲ ਠੇਕੇ ਵਾਲਿਆਂ ਦੇ ਨਾਲ ਕਿਤੇ ਨਾ ਕਿਤੇ ਮਿਲੇ ਹੋਏ ਸੀ, ਔਰ ਉਹਨਾਂ ਤੋਂ ਇਲਾਵਾ ਜਿਹੜਾ ਠੇਕੇ ਦੇ ਦੋ ਕਰਿੰਦੇ ਅਤੇ ਵਿਜੇ ਸਿੰਗਲਾ ਜਿਹੜਾ ਉਹਨਾਂ ਦਾ ਮਾਲਕ, ਕਿਉਂਕਿ ਇੱਕ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਸੀ। ਤੁਸੀਂ ਦੇਖਿਆ ਕਿ ਇੱਕ ਸੌ ਬਾਰਾਂ ਮੌਤਾਂ ਹੋ ਗਈਆਂ ਔਰ ਫਿਰ ਵੀ ਇਸ ਸਥਿਤੀ ਦੇ ਵਿੱਚ ਵੀ ਜੇ ਮਿਆਦ ਲੰਘੀ ਵਾਲੀ ਜ਼ਹਿਰੀਲੀ ਸ਼ਰਾਬ ਜੇ ਲੋਕਾਂ ਨੂੰ ਸ਼ਰੇਆਮ ਵੇਚੀ ਜਾ ਰਹੀ ਹੋਵੇ, ਇੱਕ ਤਾਂ ਹੁੰਦਾ ਕਿ ਐਕਸਾਈਜ਼ ਡਿਪਾਰਟਮੈਂਟ ਨੇ ਆ ਕੇ ਠੇਕੇ ਤੇ ਰੇਡ ਮਾਰੀ, ਅੰਦਰੋਂ ਫੜੀ ਗਈ, ਉਹ ਵੇਚੀ ਨਹੀਂ ਸੀ ਜਾ ਰਹੀ, ਤਾਂ that means ਚਲਾਨ ਬਣਦਾ। ਇੱਕ ਅਟੈਂਸ਼ਲੀ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੈਸੇ ਕਮਾਉਣ ਹਿੱਤ, ਪੈਸੇ ਦੀ ਲਾਲਸਾ ਦੇ ਨਾਲ ਜਦੋਂ ਲੋਕਾਂ ਨੂੰ ਜ਼ਹਿਰ ਵੇਚੀ ਜਾ ਰਹੀ ਹੋਵੇ, ਇੱਕ ਦੱਸ ਵੀ ਰਹੇ ਆ ਕਿ ਇਹ ਐਕਸਪਾਇਰੀ ਆ, ਫਿਰ ਵੀ ਉਹ ਵੇਚੀ ਜਾ ਰਹੀ ਹੋਵੇ, ਤਾਂ ਉਹ ਇੱਕ ਆਫੈਂਸ ਬਣਦਾ। ਔਰ ਉਸ ਆਫੈਂਸ ਦੇ ਤਹਿਤ ਪਰਸੋਂ ਦਾ ਹੀ ਜਿੱਦਾਂ ਮੌਤਾਂ ਹੋਈਆਂ ਤੇ ਪੁਲਿਸ ਨੂੰ ਸਟ੍ਰਿਕਟ ਐਕਸ਼ਨ ਕਰਕੇ ਪਰਚਾ ਕਰ ਦੇਣਾ ਚਾਹੀਦਾ ਸੀ, ਪਰ ਪੁਲਿਸ ਨੇ ਪਤਾ ਨਹੀਂ ਕਿਹਦੇ ਦਬਾਅ ਅਧੀਨ ਜਾਂ ਮਿਲੀ ਭੁਗਤ ਦੇ ਨਾਲ ਜਾਂ ਕੀ ਕੋਈ ਵੀ ਕਾਰਨ ਰਹੇ ਹੋਣੇ ਆ, ਉਹਨਾਂ ਕਾਰਨਾਂ ਦੇ ਤਹਿਤ ਪੁਲਿਸ ਨੇ ਸਿਰਫ ਇੱਕ ਡੀਡੀਆਰ ਦੇ ਤੌਰ ਤੇ ਬਿਆਨ ਲਿਆ ਸਰਬਜੀਤ ਸਿੰਘ ਦਾ, ਪਰ ਉਹਦੇ ਨੂੰ ਉਹਨੂੰ ਐਫ ਆਈ ਆਰ ਦੇ ਵਿੱਚ ਤਬਦੀਲ ਨਹੀਂ ਕੀਤਾ। ਤੇ ਫਿਰ ਕੱਲ੍ਹ ਅਸੀਂ ਹਾਈ ਕੋਰਟ ਦੇ ਕੁਝ ਵਕੀਲਾਂ ਦੇ ਨਾਲ ਵੀ ਇਸ ਬਾਬਤ ਸਲਾਹ ਮਸ਼ਵਰਾ ਕੀਤਾ ਕਿ ਹੋਣਾ ਕੀ ਚਾਹੀਦਾ। ਫਿਰ ਉਹਨਾਂ ਦੀ ਗਾਈਡਲਾਈਨ ਤੇ ਅੱਜ ਅਸੀਂ ਇੱਥੇ ਐਸਐਸਪੀ ਦਫ਼ਤਰ ਖੰਨਾ ਵਿਖੇ ਇੱਕ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਜੇ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਨਾ ਕੀਤੀ, ਦੋ ਅਫਸਰਾਂ ਦੇ ਉੱਤੇ ਡਿਊਟੀ ਕੁਤਾਹੀ ਦਾ ਤੇ ਬਾਕੀ ਤਿੰਨ ਜਾਣੇ ਜਿਹੜੇ ਹੈਗੇ ਨੇ, ਦੋ ਕਰਿੰਦੇ ਤੇ ਇੱਕ ਮਾਲਕ, ਉਹਨਾਂ ਦੇ ਉੱਤੇ ਲੋਕਾਂ ਨੂੰ ਜ਼ਹਿਰ ਪਰੋਸਣ ਦਾ ਜੇ ਤੁਸੀਂ ਪਰਚਾ ਦਰਜ ਨਾ ਕੀਤਾ ਤਾਂ ਸਾਡੇ ਵੱਲੋਂ ਧਰਨਾ ਪ੍ਰਦਰਸ਼ਨ ਲਾਇਆ ਜਾਏਗਾ। ਪਹਿਲਾਂ ਸਾਡੀ ਪਲੈਨਿੰਗ ਸੀ ਕੱਲ੍ਹ ਲਾਈਏ, ਪਰ ਸਾਡੇ ਕੋਲੋਂ ਐਸ ਪੀ ਡੀ ਸਾਹਿਬ ਨੇ ਦੋ ਦਿਨ ਦਾ ਟਾਈਮ ਮੰਗਿਆ ਤੇ ਅਸੀਂ ਹੁਣ ਸ਼ੁੱਕਰਵਾਰ ਨੂੰ ਸ਼ੁੱਕਰਵਾਰ ਤੱਕ ਦਾ ਟਾਈਮ ਦਿੱਤਾ। ਅਗਰ ਸ਼ੁੱਕਰਵਾਰ ਤੱਕ ਅਠਾਈ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਪਰਚਾ ਦਰਜ ਨਾ ਕੀਤਾ ਤਾਂ ਖੰਨੇ ਦੇ ਵਿੱਚ ਬਹੁਤ ਵੱਡਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਸ਼ਰਾਬ ਮਾਫੀਆ ਦੇ ਖਿਲਾਫ, ਕਿਉਂਕਿ ਅਸੀਂ ਇਸ ਬੰਦਿਆਂ ਨੂੰ ਜਿਹੜੇ ਕਿ ਜ਼ਹਿਰ ਪਰੋਸ ਰਹੇ ਆ ਕਿਸੇ ਵੀ ਹੱਦ ਤੱਕ ਲੈ ਕੇ ਜਾਵਾਂਗੇ, ਇਹਨਾਂ ਨੂੰ ਸਜ਼ਾਵਾਂ ਕਰਾ ਕੇ ਰਵਾਂਗੇ।
ਗਿਆਸਪੁਰਾ ਸਾਹਿਬ, ਜਿਹੜੀਆਂ ਬੀਰਾਂ ਫੜੀਆਂ ਜੀ ਟੋਟਲ, ਜਿਹੜੇ ਐਕਸਪਾਇਰ ਹੋ ਚੁੱਕੀਆਂ ਸੀ, ਟੋਟਲ ਕਿੰਨੀਆਂ ਬੀਰਾਂ ਹੈਗੀਆਂ ਜਦੋਂ ਫੜੀਆਂ ਗਈਆਂ?
ਦੇਖੋ ਜੀ, ਜਿਹੜੀਆਂ ਅੰਦਰੋਂ ਸਟਾਕ ਦੇ ਵਿੱਚੋਂ ਫੜੀਆਂ ਗਈਆਂ ਉਹ ਇੱਕ ਸੌ ਦਸ ਬੀਰਾਂ ਸੀ, ਔਰ ਜਿਹੜੀਆਂ ਅਸੀਂ ਖਰੀਦੀਆਂ ਚਾਰ ਬੀਰਾਂ ਤਾਂ ਸਾਡੇ ਕੋਲ ਸੀਲਡ ਪਈਆਂ ਨੇ, ਔਰ ਪੰਜ ਬੀਰਾਂ ਜਿਹੜੀਆਂ ਹੈਗੀਆਂ ਜਿਹੜੀਆਂ ਨਾਲ ਠੇਕਾ ਜਿਹੜਾ ਕਿ ਨਜਾਇਜ਼ ਚੱਲਦਾ, ਠੇਕੇ ਜਿਹੜੇ ਠੇਕੇ ਦੇ ਨਾਲ ਜਿਹੜਾ ਹਾਤਾ ਉਹ ਜਿਹੜਾ ਨਜਾਇਜ਼ ਚੱਲਦਾ, ਹਾਤੇ ਖੁੱਲਣ ਦਾ ਕੋਈ ਵੀ ਹੈ ਨਹੀਂ ਵੀ ਹੁਣ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਹਾਤੇ ਚਲਾਓ। ਪਰ ਤੁਸੀਂ ਦੇਖੋ ਕਿ ਸ਼ਨੀ ਐਤਵਾਰ, ਇਹ ਐਤਵਾਰ ਦੀ ਗੱਲ ਆ, ਅਸੀਂ ਤਾਂ ਜਿਹੜੀ ਗੱਲ ਪਹਿਲਾਂ ਕਰਦੇ ਆ ਸਾਡੇ ਪਾਰਟੀ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਬੈਂਸ ਕਿ ਜਿਹੜੇ ਇਹ ਲੋਕਡਾਊਨ ਆ, ਲੋਕਡਾਊਨ ਲਾਇਆ ਹੀ ਨਕਲੀ ਸ਼ਰਾਬ ਵੇਚਣ ਲਈ ਆ, ਔਰ ਇਹ ਚੀਜ਼ ਅਸੀਂ ਲੋਕਾਂ ਨੂੰ ਲਾਈਵ ਕਰਕੇ ਦਿਖਾਈ ਆ ਕਿ ਵਾਕਿਆ ਹੀ ਜਿਹੜਾ ਹੈਗਾ ਕੈਪਟਨ ਅਮਰਿੰਦਰ ਸਿੰਘ ਇੰਨਾ ਕਮਜ਼ੋਰ ਤੇ ਇੰਨਾ ਬਜ਼ੁਰਗ ਜਿਹਦੀਆਂ ਕਿ ਲੱਤਾਂ ਮੈਨੂੰ ਕਹਿਣਾ ਨਹੀਂ ਚਾਹੀਦਾ, ਔਰ ਉਹ ਬੰਦਾ ਇੱਕ ਮੈਂ ਸਮਝਦਾ ਕਿ ਰੂਲ ਕਰਨ ਦੇ ਅੱਜ ਕਾਬਲ ਨਹੀਂ ਹੈ। ਔਰ ਉਹ ਉਹਨੂੰ ਮੈਨੂੰ ਲੱਗਦਾ ਕਿ ਇੱਕ ਪੈਸੇ ਦੀ ਲਾਲਸਾ, ਜਦੋਂ ਬੰਦਾ ਮਰਦਾ ਤਾਂ ਸਿਰਫ ਉਹਨੂੰ ਚਾਰ ਕੰਨ ਹੀ ਮਿਲਦੇ ਆ ਤੇ ਦੋ ਗਜ਼ ਜਗ੍ਹਾ ਮਿਲਦੀ ਆ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਗੱਲ ਸਮਝ ਲੈਣੀ ਚਾਹੀਦੀ ਆ। ਤੂੰ ਲੋਕਾਂ ਦੇ ਧੀਆਂ ਪੁੱਤ ਮਰਵਾ ਕੇ, ਘਰਾਂ ਦੇ ਵਿੱਚ ਸਿਵੇ ਬਾਲ ਕੇ ਅੱਜ ਤੂੰ ਆਪਣੀ ਰਾਜਨੀਤੀ ਚਮਕਾ ਰਿਹਾ, ਇਹਦੇ ਲਈ ਪੰਜਾਬ ਦੇ ਲੋਕ ਤੈਨੂੰ ਕਦੇ ਵੀ ਮਾਫ ਨਹੀਂ ਕਰਨਗੇ। ਔਰ ਸ਼ਰਾਬ ਮਾਫੀਆ ਦੇ ਖਿਲਾਫ ਜੋ ਸਾਡਾ ਲੋਕ ਇਨਸਾਫ ਪਾਰਟੀ ਦਾ ਝੰਡਾ ਚੁੱਕਿਆ ਹੋਇਆ, ਔਰ ਇਸ ਝੰਡੇ ਨੂੰ ਅਸੀਂ ਉਦੋਂ ਤੱਕ ਬੁਲੰਦ ਕਰ ਦਿਆਂਗੇ ਜਦੋਂ ਤੱਕ ਪੰਜਾਬ ਦੇ ਵਿੱਚੋਂ ਇਹ ਸ਼ਰਾਬ ਮਾਫੀਆ ਨੂੰ ਚੰਗੀ ਤਰ੍ਹਾਂ ਸਫਾਇਆ ਨਾ ਕਰ ਦਈਏ।
ਤੇ ਜਿਹੜਾ ਜਿਹੜਾ ਮੰਗ ਪੱਤਰ ਦਿੱਤਾ ਸਰ, ਕਿਸ ਨੂੰ ਦਿੱਤਾ ਸੀ ਮੰਗ ਪੱਤਰ?
ਅੱਜ ਅਸੀਂ ਐਸਪੀਡੀ ਸਾਹਿਬ ਨੂੰ ਦਿੱਤਾ, ਕਿਉਂਕਿ ਐਸਐਸਪੀ ਸਾਹਿਬ ਬਾਹਰ ਗਏ ਹੋਏ ਸੀ, ਔਰ ਉਹਨਾਂ ਨੇ ਗਾਈਡਲਾਈਨ ਕਰਕੇ ਸਾਨੂੰ ਅੱਜ ਭਰੋਸਾ ਦਿੱਤਾ ਚੰਗੀ ਤਰ੍ਹਾਂ ਕਿ ਅਸੀਂ ਇਹਨਾਂ ਦੇ ਖਿਲਾਫ ਦੋ ਦਿਨਾਂ ਦੇ ਵਿੱਚ ਪਰਚੇ ਦਰਜ ਕਰਾਂਗੇ। ਔਰ ਦੇਖਦੇ ਹਾਂ, ਕਿਉਂਕਿ ਨਹੀਂ ਤਾਂ ਅਸੀਂ ਕੱਲ੍ਹ ਦਾ ਧਰਨਾ ਰੱਖਿਆ ਸੀ, ਪਰ ਉਹਨਾਂ ਦੇ ਭਰੋਸੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਐਕਸ਼ਨ ਸੀ, ਬਾਡੀ ਲੈਂਗੁਏਜ ਸੀ, ਸਾਨੂੰ ਲੱਗਿਆ ਕਿ ਸ਼ਾਇਦ ਕਰਨਗੇ, ਟਾਈਮ ਦੇਣਾ ਚਾਹੀਦਾ, ਇਸ ਲਈ ਉਹਨਾਂ ਨੂੰ ਦੋ ਦਿਨ ਦਾ ਟਾਈਮ ਦਿੱਤਾ। ਤੇ ਅਗਲਾ ਜਿਹੜਾ ਸਾਡਾ ਪਲੈਨਿੰਗ ਹੈਗੀ ਆ ਅਠਾਈ ਤਰੀਕ ਦਾ, ਜੇ ਨਾ ਕੀਤਾ ਤਾਂ ਅਠਾਈ ਤਰੀਕ ਨੂੰ ਬਹੁਤ ਵੱਡਾ ਧਰਨਾ ਜਿਹੜਾ ਲਲਹੇੜੀ ਚੌਂਕ ਵਿੱਚ ਲਾਇਆ ਜਾਏਗਾ। ਤੁਹਾਡੇ ਜ਼ਰੀਏ ਅਸੀਂ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਠਾਈ ਤਰੀਕ ਦੇ ਕਮਰ ਕੱਸੇ ਕਰ ਲਓ, ਆਪਾਂ ਇਹ ਜਿਹੜਾ ਸ਼ਰਾਬ ਮਾਫੀਆ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ।